ਕੀ ਕਹੀਏ, ਕਿਉਂਕਿ ਸਾਡੇ ਭਰਾ ਜਦੋਂ ਵੀ ਸਾਡੇ ਨੌਜਵਾਨਾਂ ਦੇ ਕੋਈ ਪਿੱਛੇ ਜਾਂਦੇ ਸੀ, ਸਾਡੇ ਨਾਲ ਜਾਂਦਾ ਸੀ।
ਦੇ ਵਿੱਚ ਲਾਸ਼ ਰੱਖ ਲੈਂਦਾ ਤੇ ਮੇਰੇ ਕੋਲ ਲੱਖਾਂ ਬੰਦਾ ਸੀ। ਮੈਂ ਇਹਨਾਂ ਦੀ ਸ਼ਬਦਾਂ ਦੀ ਮਰਿਆਦਾ, ਮੇਰੇ ਸ਼ਬਦ ਬਹੁਤ ਭੈੜੇ ਮਨ ਦੇ ਵਿੱਚ ਆ ਰਹੇ ਨੇ, ਇਹਨਾਂ ਦੀ ਪੂਛ ਚੁਕਾ ਦਿੰਦਾ ਮੈਂ।
ਕੀ ਕੀ ਗੱਲਾਂ ਦੱਸ ਕੇ ਤੁਹਾਨੂੰ ਆਹ ਇੱਥੋਂ ਪੜ੍ਹੇ ਲਿਖੇ, ਮੈਂ ਕਿਸੇ ਪਾਰਟੀ ਨੂੰ ਬਿਲੋਂਗ ਨਹੀਂ ਕਰਦਾ, ਸਪੋਰਟ ਨਹੀਂ ਕਰਦਾ।
ਪਰੰਤੂ ਉਦੋਂ ਆਪਾਂ ਇੱਕ ਫੌਜੀ ਹੋਣ ਦੇ ਨਾਤੇ ਆਪਣੇ ਮਨ 'ਚ ਇਹ ਹੁੰਦਾ ਕਿ ਤੇਰਾ ਤਾਂ ਉੱਜੜ ਗਿਆ, ਤੂੰ ਕਿਸੇ ਦਾ ਹੋਰ ਨਾ ਉਜਾੜ।
ਪੜ੍ਹੇ ਲਿਖੇ ਬੰਦੇ, ਮੈਂ ਇੱਕ ਗੱਲ ਕਹਿ ਕੇ ਜਾਊਂ ਤੁਹਾਨੂੰ ਕਿ ਉਹ ਚੰਨੀ ਚਾਰਲੀ ਸਿੰਘ ਚੰਨੀ, ਮੈਂ ਕਿਸੇ ਲੀਡਰ ਪਾਰਟੀ ਦਾ
ਉਦੋਂ ਕੀ ਸੀ, ਕੋਈ ਪੋਲੀਟੀਕਲ ਪ੍ਰੈਸ਼ਰ ਸੀ ਜਾਂ ਸਮਝ ਨਹੀਂ ਆ ਪਾ ਰਿਹਾ ਸੀ? ਕਿਉਂਕਿ ਆ
ਸਮਝ ਨਹੀਂ ਆਉਂਦਾ ਜਦੋਂ ਪਰਿਵਾਰ ਦੇ ਉੱਤੇ ਐਡਾ ਵੱਡਾ ਪਹਾੜ ਡਿੱਗਦਾ।
ਵੀ ਇੱਕ ਗੱਲ ਲੋਕਾਂ ਦੀ ਮਾਨਸਿਕਤਾ ਦੀ ਗੱਲ ਦੱਸ ਕੇ ਚੱਲਿਆ ਕਿ ਤੁਸੀਂ ਕਹਿੰਦੇ ਨਾ ਲੀਡਰ ਬਣ ਕੇ ਇਹ ਲੀਡਰਾਂ ਬਣਾਉਂਦਾ ਕੌਣ ਆ?
ਮੈਂ ਹੁਣ ਇਹੀ ਗੱਲ ਕਹਿ ਕੇ ਆਇਆ ਵੀ ਪਰਿਵਾਰ ਨੂੰ ਕੁਛ ਨਹੀਂ ਪਤਾ। ਜੇ ਤੁਸੀਂ ਉਹ ਭੈਣ ਨੂੰ ਕਹੋਗੇ ਕਿਵੇਂ ਕਰੀ, ਉਹ ਕੀ ਕੀ ਦੱਸ ਸਕਦੀ ਹੈ ਵਿਚਾਰੀ?
ਤੁਸੀਂ ਤਾਂ ਬਣਾਇਆ, ਅਸੀਂ ਲੋਕਾਂ ਨੇ ਚੁਣੇ ਆ।
ਜਾਂ ਇਹਨਾਂ ਦਾ ਭੈਣ ਭਾਈ ਨੇ ਜਿਹੜੇ ਮਾਂ ਪਿਓ, ਕੀ ਦੱਸਣਗੇ ਵਿਚਾਰੇ?
ਇੱਥੋਂ ਪੜ੍ਹਿਆ ਲਿਖਿਆ ਬੰਦਾ, ਇੰਟੈਲੀਜੈਂਟ ਬੰਦਾ,
ਉਹ ਉਹਨਾਂ ਦਾ ਦਿਮਾਗ ਸੋਚਣਾ ਬੰਦ ਕਰ ਦਿੰਦਾ। ਜਿਹੜੇ ਆਪਾਂ ਸਾਈਡ ਤੇ ਭੈਣ ਭਾਈ ਹੁੰਦੇ ਆ, ਯਾਰ ਦੋਸਤ ਹੁੰਦੇ ਆ, ਤੁਸੀਂ ਜਿਹੜੀ ਕਮੇਟੀ ਬਣਾਓਗੇ ਉਹ ਸਹੀ ਫੈਸਲਾ ਲੈ ਸਕਦੇ।
ਪੂਰਾ ਜਿਹੜਾ ਬੰਦਾ ਆਜ਼ਾਦ ਐਮਪੀ ਜਿੱਤਿਆ ਹੋਇਆ ਹੋਵੇ, ਤੁਸੀਂ ਉਹ ਹਰਾ ਕੇ ਦੇਖਤਾ, ਜਿਨ੍ਹਾਂ ਨੂੰ ਸੱਦ ਲਿਆ ਗਾ ਫਿਰ ਬਾਈ ਉਹ ਤਾਂ ਇੰਨੇ ਕਿਤੇ ਲੈ ਕੀ ਸੀ ਯਾਰ, ਸਾਡੇ ਪਿੰਡ ਵਿਆਹ ਆਇਆ ਅਹਿਮਦਪੁਰੇ।
ਬਲਕੌਰ ਬਲਕੌਰ ਜੀ, ਜਿਵੇਂ ਉਹ ਕਈ ਵਾਰ ਪਹਿਲਾਂ ਵੀ ਨਾ ਦਰਖਾਸਤ ਦੇ ਚੁੱਕੇ ਸੀਗੇ ਕਿ ਮੇਰੀ ਜਾਨ ਨੂੰ ਖਤਰਾ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਪਰ ਉਹਨਾਂ ਨੂੰ ਸਿਕਿਉਰਿਟੀ ਨਹੀਂ ਮਿਲਦੀ।
ਕੀ ਦੱਸਾਂ, ਇਹ ਤੁਸੀਂ ਚੁਣਿਆ, ਤੁਸੀਂ ਚੁਣ ਕੇ ਬਣਾਤਾ, ਉਹ ਤਾਂ ਗੱਲ ਨਹੀਂ ਕਰਨੀ ਉਹਦੇ ਕਰਾਂਗੇ।
ਕੀ ਪ੍ਰਸ਼ਾਸਨ ਇਹ ਗੱਲ ਚਾਹੁੰਦਾ ਵੀ ਕੋਈ ਵੀ ਨੌਜਵਾਨ ਪੰਜਾਬ ਦੇ ਲਈ ਨਾ ਬੋਲੇ?
ਮੈਂ ਤੁਹਾਡੇ ਕੋਲ, ਤੁਸੀਂ ਮੇਰੇ ਬੇਟੇ ਤੇ ਲਾ ਲਓ, ਸਾਡੇ ਨਾਲ ਕੀ ਨਾ ਸੇਮ ਉਹੀ ਤਾਂ ਗੱਲਾਂ ਨੇ, ਸਿਰਫ ਕੇਵਲ ਸ਼ੁਭਦੀਪ ਦੀ ਜਗ੍ਹਾ ਤੇ ਸੁਖਵਿੰਦਰ ਆਇਆ, ਬਾਕੀ ਤਾਂ ਹਾਲਾਤ ਉਹੀ ਨੇ।
ਇਸ ਲਈ ਬਾਈ ਜਿਹੜੇ ਨੌਜਵਾਨ ਬੋਲਦੇ ਆ, ਜਿਨ੍ਹਾਂ ਨੇ ਉਹਨਾਂ ਤੋਂ ਅਸਲਾ ਖੋਹ ਲੈਂਦੇ ਆ, ਅਸੀਂ ਆ ਰਹੇ ਅਸਲਿਆਂ ਦੀ ਗੱਲ ਕਰੀਏ, ਅਸੀਂ ਕਿਹੜੇ ਅਸਲਿਆਂ ਨਾਲ ਅਸੀਂ ਮਰ ਜਾਂਗੇ ਜਾਂ ਨਿਆਣਾ ਮਰ ਜੂਗਾ, ਇਸ ਬੰਦੇ ਦੇ ਮਨ 'ਚ ਡਰ ਹੁੰਦਾ।
ਸਿਕਿਉਰਿਟੀ ਵਿਡਰਾ ਕਰਦੇ ਆ, ਸਿਕਿਉਰਿਟੀ ਅਨਾਉਂਸ ਕਰਦੇ ਆ, ਜਿੰਨਾ ਚਿਰ ਉਹਦਾ ਕਤਲ ਨਹੀਂ ਹੁੰਦਾ ਤਦ ਤੱਕ ਉਹਦਾ ਪਿੱਛਾ ਕਰਵਾਇਆ ਜਾਂਦਾ।
ਸੋ ਇਸ ਕਰਕੇ ਜਿਹੜੇ ਹੁਣ ਲੜਦੇ ਆ, ਬੋਲਦੇ ਆ, ਉਹਨਾਂ ਨਾਲ ਖੜ ਜਿਆ ਕਰੋ, ਸਾਥ ਦੇ ਦਿਆ ਕਰੋ।
ਜਦੋਂ ਉਹਨਾਂ ਨੂੰ ਪੂਰਾ ਪਤਾ ਲੱਗਿਆ ਹੁਣ ਮੈਂ ਹੁਣ ਇਹਦਾ ਅਸਲਾ ਜਮ੍ਹਾਂ ਕੀਤਾ, ਕਿਉਂ ਕੀਤਾ ਭਾਈ?
ਨਸ਼ਾ ਵਿਰੋਧ ਗੱਲ ਕਰਦੇ, ਸਾਡਾ ਢਾਈ ਮਹੀਨੇ ਹੋ ਗਏ ਉਹਦੇ ਧਰਨਾ ਚੱਲੀ ਜਾਂਦਾ, ਉਹ ਵੀ ਨਹੀਂ ਬੰਦ ਹੁੰਦਾ।
ਜੇ ਉਹ ਕੋਈ ਅਸਲੇ ਨਾਲ ਕ੍ਰਾਈਮ ਕਰੂ ਉਦੋਂ ਪਰਚਾ ਦੇ ਦਿਓ ਤੇ ਉਹਨੇ ਸੁਰੱਖਿਆ ਦੇ ਲਈ ਲਿਆ, ਕਿਉਂ ਬਾਰ-ਬਾਰ ਜਮ੍ਹਾਂ ਕਰਾਉਂਦੇ ਹੋ ਰੋਜ਼?
ਸੋ ਆਹ ਲੀਡਰ ਲੀਡਰ ਬਣ ਕੇ ਲੜੀ ਜਾਂਦੇ ਨੇ। ਸਾਨੂੰ ਤਾਂ ਬਈ ਇਹ ਗੱਲ ਉਹੀ ਗੱਲ ਆ, ਕੋਈ ਨਸ਼ਾ ਨਹੀਂ ਹੋ ਕੇ ਮੌਤਾਂ ਸੁਣਦੇ ਵੀ ਮਰ ਗਿਆ, ਕੋਈ ਨਾ ਰੋਈ ਨਹੀਂ ਮਰ ਗਿਆ।
ਅਸਲਾ ਕਰਨਾ ਕੀ ਅਸੀਂ ਦਿਖਾਵੇ ਖਾਤਰ ਲਿਆ? ਅਸਲਾ ਵਾਪਸ ਲੈ ਲਿਆ, ਉਹ ਜਦੋਂ ਪਤਾ ਵੀ ਇਕੱਲਾ ਬੈਠਾ ਜਾ ਕੇ ਉਹਨੇ ਗੋਲੀ ਮਾਰਤੀ।
ਓਏ ਨਾ ਓਏ ਨਾ ਯਾਰ, ਇਹ ਪੰਜਾਬ ਦੀ ਗੱਲ ਕਰਦੇ ਆ, ਪੁਰਾਣਾ ਪੰਜਾਬ ਬਣਾਉਣ ਦੀ ਗੱਲ ਕਰਦੇ ਆ।
ਨਾਲੇ ਕੋਈ election ਨਹੀਂ ਹੈ, ਕੋਈ ਕੁਛ ਨਹੀਂ ਹੈ, ਅਸਲਾ ਵਾਪਸ ਲੈਣ ਦਾ ਕੋਈ ਕਾਰਨ ਤਾਂ ਹੋਵੇ।
ਉਹ ਨੌਜਵਾਨਾਂ ਨੂੰ ਮਾਰ ਕੇ ਵੀ ਸੋਧਾ ਕਰਨ ਨੂੰ ਫਿਰਦੇ ਇਸ ਪੰਜਾਬ ਨੂੰ।
ਕਾਰਨ ਕੀ ਹੋਣਾ ਜੀ? ਕਾਰਨ ਕਾਰਨ ਸਿਆਸੀ ਨੇ, ਕਾਰਨ ਰਾਜਨੀਤਿਕ ਨੇ।
ਇਹ ਇਹ ਨੌਜਵਾਨ ਜਿਨ੍ਹਾਂ ਨੂੰ ਚੰਗ, ਇਹਨਾਂ ਨੂੰ ਪਤਾ ਹੁੰਦਾ ਤੋਂ ਪਹਿਲਾਂ ਹੀ ਇਹ ਚੰਗ ਲਾ ਜਾਣਗੇ, ਕੋਈ ਚੱਜ ਦੀ ਗੱਲ ਕਰਕੇ ਪੰਨ ਲਾ
ਤੁਸੀਂ ਇਹ ਦੱਸੋ, ਜਿਹੜਾ ਮੁੰਡਾ ਉਹ ਇਕੱਠੇ ਦਾ ਖਾਂਦੇ ਪੀਂਦੇ ਰਹੇ ਨੇ, ਉਹਦੀ ਐਡੀ ਕੀ ਰੰਜਿਸ਼ ਆ ਗਈ ਉਹਦੀ ਜਾਨ ਲੈਣ ਤੇ ਆ ਗਿਆ ਉਹ?
ਪੰਦਰਾਂ ਪੰਦਰਾਂ ਸਾਲ ਇਕੱਠੇ ਰਹੇ।
ਦੇਣਗੇ ਨੌਜਵਾਨਾਂ ਨੂੰ। ਆਪ ਜਿਵੇਂ ਮਰਜ਼ੀ ਆ, ਆਪ ਗੱਲ ਕਰਕੇ ਨਿਕਲ ਰਹੇ।
ਉਹਨੂੰ ਬਸ ਕਿਵੇਂ ਨਾ ਕਿਵੇਂ ਖਰੀਦ ਲਿਆ, ਪ੍ਰੈਸ਼ਰ ਚ ਕਰ ਲਿਆ, ਕਤਲ ਕਰਵਾਤਾ, ਮਨਸ਼ਾ ਉਹਦੀ ਹੱਲ ਕਰ ਲਈ, ਉਹਨਾਂ ਦੀ ਦੋਨਾਂ ਦੀ ਲੜਾਈ ਬਣਾ ਕੇ ਉਹਨੂੰ ਹਾਈ ਕਰ ਦੇਣਗੇ।
ਸੋ ਉਹਨਾਂ ਨੌਜਵਾਨਾਂ ਤੇ ਅੱਜ ਪੂਰੇ ਪੰਜਾਬ ਦੀ ਸਰਕਾਰ ਦੀ ਅੱਖ ਆ। ਸੋ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਜਿੰਨੇ ਕਮੇਟੀ ਆ, ਮੁਰਸ਼ੇਵਾਲ ਸਾਹਿਬ ਦੇ ਪਿਤਾ ਜੀ ਬੋਲ ਕੇ ਗਏ ਨੇ, ਹੋਰ ਵੀ ਸੀਨੀਅਰ ਬੰਦੇ ਬੈਠੇ ਨੇ, ਮੈਂ ਉਹਨਾਂ ਨੂੰ
ਤੁਸੀਂ ਪਰਿਵਾਰ ਨੂੰ ਵੀ ਮਿਲੇ ਹੋਗੇ, ਪੂਰੀ ਘਟਨਾ ਵੀ ਦੇਖੀ ਹੈਗੀ, ਤੁਹਾਨੂੰ ਕੀ ਲੱਗਦਾ ਮੈਂਟਲੀ ਪ੍ਰਿਪੇਅਰ ਕੀਤਾ ਗਿਆ ਸੀ ਇਸ ਕੰਮ ਲਈ ਉਸ ਨੂੰ?
ਬਿਲਕੁਲ, ਦੇਖੋ ਜਿੱਦਾਂ ਦੇ ਹਾਲਾਤ ਮੈਂ ਦੇਖ ਰਿਹਾ ਪੰਜਾਬ 'ਚ।
ਕਹੂੰ ਕਿ ਇਹਨੂੰ ਇੰਨੀ ਪਲੈਨਿੰਗ ਦੇ ਨਾਲ ਲੜਨਾ ਬਾਰੇ ਵਿੱਚ ਬੋਲਣਾ ਸੀ।
ਕੰਮ ਨਹੀਂ ਖੁੱਲ ਕੇ ਅੱਜ ਪੰਜਾਬ ਦੀ ਨਾ ਤਾਂ ਖੜ ਰਹੀਆਂ ਨੇ ਨਾ ਬੋਲ ਰਹੀਆਂ ਨੇ।
ਜਦੋਂ ਬੋਲਣ ਲੱਗੇ ਸਾਨੂੰ ਮੁੰਡੇ ਨੇ ਫੋਨ ਫੜਾਤਾ, ਉਹ ਤੋਂ ਵੀ ਨਹੀਂ ਬੋਲਿਆ ਗਿਆ, ਸਰਦਾਰ ਸਾਥੋਂ ਵੀ ਨਹੀਂ ਬੋਲਿਆ ਗਿਆ।
ਦੇਖੋ, ਵਿਰੋਧੀ ਧਿਰਾਂ ਤਾਂ ਜੇ ਆਪਾਂ ਸਾਰੇ ਲੀਡਰਾਂ ਦੀ ਆਪਾਂ ਗੱਲ ਕਰੀਏ, ਰਾਜਨੀਤਿਕ ਲੀਡਰਾਂ ਦੀ ਗੱਲ ਕਰੀਏ, ਸਾਰੇ ਮਿਲੇ ਹੋਏ ਨੇਗੇ। ਇਹਨਾਂ ਤਾਂ ਬਾਰੀਆਂ ਬੰਨੀਆਂ ਹੋਈਆਂ ਨੇਗੀਆਂ, ਪੰਜ ਸਾਲ ਤੇਰੇ, ਪੰਜ ਸਾਲ ਮੇਰੇ, ਪੰਜ ਸਾਲ ਤੇਰੇ।
ਭਾਨਾ ਬੋਲਿਆ ਉੱਥੇ ਮਜਬੂਰੀ 'ਚ, ਮੈਥੋਂ ਤਾਂ ਬੋਲਿਆ ਹੀ ਨਹੀਂ ਗਿਆ।
ਇਸ ਇਸ ਕਰਕੇ ਨਾ ਵੀ ਜਿਹੜੀਆਂ ਇਹ ਬਾਰੀਆਂ ਬੰਨੀਆਂ ਹੋਈਆਂ ਨੇ ਇਹਨਾਂ ਇਹਨਾਂ ਦੇ ਬਾਰੀਆਂ ਬੰਨ ਕੇ ਨਾ, ਮੈਨੂੰ ਐ ਜੀ ਮੈਨੂੰ ਥੋੜਾ ਤੁਸੀਂ ਟਾਈਮ ਦੇ ਦਿਓ ਨਾ, ਮੈਂ ਥੋੜਾ ਅੰਦਰ ਅੰਦਰ ਪੜਾ ਪਿਆ, ਮੈਨੂੰ ਐ ਵੀ ਆਪਾਂ ਥੋੜੇ ਟਾਈਮ ਨੂੰ ਕਰ ਲਿਆ, ਦਸ ਕੁ ਮਿੰਟ ਰੁੱਕ ਕੇ ਕਰ ਲਈਏ ਆਪਾਂ ਸਾਰੇ ਗੱਲਾਂ ਬਾਤਾਂ।
ਜਦੋਂ ਅਸੀਂ ਭਾਨੇ ਸਿੱਧੂ ਦੇ ਕੇਸਾਂ ਦੇ ਵਿੱਚ ਲੱਖੇ ਸਿਧਾਣੇ ਨੇ ਹੋਰ ਝੂਠੇ ਪਰਚਿਆਂ 'ਚ ਪਰਵਿੰਦਰ ਸਿੰਘ ਸਾਡਾ ਭਰਾ ਬੈਠਾ ਨਸ਼ੇ ਦੇ ਖਿਲਾਫ ਬੋਲਦਾ ਝੋਟਾ, ਉਹਦੇ ਪਰਚਿਆਂ 'ਚ ਅਸੀਂ ਜਾਣਾ।
ਮੈਂ ਜਾਂਦਾ ਨਹੀਂ, ਮੈਂ ਇੱਥੇ ਹੀ ਆ, ਮੈਨੂੰ ਦਸ ਕੁ ਮਿੰਟ ਦੇ ਦਿਓ
ਇੱਕ ਇੱਕ
ਤਾਂ
ਆਪਾਂ ਸਾਰੇ।
ਇੱਕ ਸਵਾਲ ਸੀ ਬਾਈ, ਦਿਨ ਦਿਹਾੜੇ ਲਗਾਤਾਰ ਕਤਲ ਵੱਧਦੇ ਜਾ ਰਹੇ ਆ, ਪੰਜਾਬ ਦਾ ਮਾਹੌਲ ਖਰਾਬ ਹੋ ਚੁੱਕਿਆ।
ਭਾਨਾ ਸਿੱਧੂ ਪਹੁੰਚੇ ਨੇਗੇ ਤਾਂ ਹੋਰ ਵੀ ਸਮਾਜਿਕ।
ਦੇ ਖਿਲਾਫ।
ਮਾਹੌਲ ਤਾਂ ਖਰਾਬ ਇਹਨਾਂ ਨੇ ਕੀਤਾ ਹੀ ਹੋਇਆ, ਲੀਡਰ ਮਾੜੇ ਚੁਣ ਲਏ ਬਾਈ, ਗਧਿਆਂ ਦੇ ਗਲਾਂ 'ਚ ਹਾਰ ਪਾ ਲਏ। ਆਪਾਂ ਖੁੱਲ ਕੇ ਗੱਲ ਕਰਦੇ ਆਂ। ਮੈਂ।